ਮੀਡੀਆ ਤੇ ਸਾਰੇ ਸਾਥੀਆਂ ਦਾ ਬਾਰ-ਬਾਰ ਧੰਨਵਾਦ ਅੱਜ ਦੀ ਬਹੁਤ ਇੰਪੋਰਟੈਂਟ ਇਸ਼ੂ ਕਿ ਪੰਜਾਬ ਦੇ ਅੰਦਰ ਜੀਐਸਟੀ ਦੀ ਕਲੈਕਸ਼ਨ ਜਿਹੜੀ ਆ ਉਹ ਕਿੰਨੀ ਹੋ ਰਹੀ ਆ ਟੈਕਸ ਦੀ ਕੰਪਲਾਈਂਸ ਟੈਕਸ ਦੀ ਇਨਫੋਰਸਮੈਂਟ ਕਿੰਨੀ ਹੋ ਰਹੀ ਆ ਉਹਨੂੰ ਲੈ ਕੇ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਸੀਗਾ GST ਜਿਹੜਾਗਾ ਉਹ 2017 ਦੇ ਅੰਦਰ ਲਾਗੂ ਹੁੰਦਾ 2017 ਤੋਂ ਲੈ ਕੇ ਹੁਣ ਤੱਕ ਜਿਹੜੀ ਟੈਕਸ ਰਜ਼ੀਮ ਦੇਸ਼ ਦੇ ਅੰਦਰ ਕੰਮ ਕਰ ਰਹੀ ਆ ਉਹ GST ਦੀ ਟੈਕਸ ਰਜ਼ੀਮ ਕੰਮ ਕਰ ਰਹੀ ਆ ਜਿਵੇਂ ਟੈਕਸ ਦੀ ਕਲੈਕਸ਼ਨ ਦੀ ਗੱਲ ਕਰਾਂ ਟੈਕਸ ਕੰਪਲਾਈਂਸ ਦੀ ਗੱਲ ਕਰੀਏ ਤਾਂ 2017 ਤੋਂ ਲੈ ਕੇ 2017 ਤੋਂ ਲੈ ਕੇ 2022 ਤੱਕ 2022 ਤੱਕ ਯਾਣੀ ਕਿ ਕਾਂਗਰਸ ਦੇ ਰਾਜ ਦੇ ਸਮੇਂ ਪੰਜਾਬ 'ਚ ਟੈਕਸ ਦੀ ਕਲੈਕਸ਼ਨ 6342 ਕਰੋੜ ਰੁਪਏ 6342 ਕਰੋੜ ਰੁਪਏ ਦੀ ਕਲੈਕਸ਼ਨ ਜਿਹੜੀ ਆ ਉਹ 2017-18 ਤੋਂ ਲੈ ਕੇ 2022 ਤੱਕ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਰਿਹਾ ਉਸ ਸਮੇਂ ਰਹੀ। ਪਰ ਉਸ ਤੋਂ ਬਾਅਦ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਗਠਨ ਕੀਤਾ। ਇੱਕ ਇਮਾਨਦਾਰ ਸਰਕਾਰ ਜਿਹੜੀ ਆ ਉਹ ਪੰਜਾਬ ਵਿੱਚ ਹੋਂਦ ਵਿੱਚ ਆਉਂਦੀ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇਗੇ। ਔਰ ਇਹਨਾਂ 3 ਸਾਲਾਂ 'ਚ ਇਹਨਾਂ 3 ਸਾਲਾਂ ਦੇ ਅੰਦਰ ਜਿਹੜੀ ਟੈਕਸ ਦੀ ਕਲੈਕਸ਼ਨ ਹੋਈ ਆ ਉਹ 62733 ਕਰੋੜ ਰੁਪਏ 62733 ਕਰੋੜ ਰੁਪਏ ਇਹਨਾਂ ਦੇ ਲਗਭਗ ਜਿਵੇਂ ਗੱਲ ਕਰਾਂ ਕਾਂਗਰਸ ਦੇ 5 ਸਾਲ ਔਰ ਆਮ ਆਦਮੀ ਪਾਰਟੀ ਦੇ 3 ਸਾਲ ਬਰਾਬਰ ਨੇਗੇ ਕਿਉਂਕਿ ਪੰਜਾਬ ਦੇ ਅੰਦਰ ਜਿਹੜੇ ਜਾਲੀ ਫਰਜੀ ਕੰਮ ਕਾਂਗਰਸ ਦੇ ਰਾਜ ਹੁੰਦੇ ਸੀ ਭ੍ਰਿਸ਼ਟਾਚਾਰ ਦੇ ਕੰਮ ਕਾਂਗਰਸ ਦੇ ਰਾਜ ਹੁੰਦੇ ਸੀ ਜੋ ਪੰਜਾਬ ਦਾ ਟੈਕਸ ਮਾਲੀਆ ਰਾਸਤੇ ਦੇ ਅੰਦਰ ਕਾਂਗਰਸ ਲੁੱਟ ਲੈਂਦੀ ਸੀ ਅੱਜ ਉਹ ਸਾਰਾ ਟੈਕਸ ਮਾਲੀਆ ਜਿਹੜਾ ਪੰਜਾਬ ਦੇ ਖਜ਼ਾਨੇ 'ਚ ਪਹੁੰਚ ਰਿਹਾ ਲੋਕ ਪੰਜਾਬ ਦੇ ਪੰਜਾਬ ਦੇ ਲੋਕ ਬੜੀ ਇਮਾਨਦਾਰੀ ਦੇ ਨਾਲ ਬੜੀ ਨੇਕ ਰੀਤੀ ਦੇ ਨਾਲ ਟੈਕਸ ਅਦਾ ਕਰਦੇ ਨੇ ਕਿ ਟੈਕਸ ਸਰਕਾਰ ਨੂੰ ਦਿੰਦੇ ਨੇ ਕਿ ਜਿਹੜੇ ਵੀ ਟੈਕਸ ਪੇਅਰ ਨੇਗੇ ਜਿਹੜੇ ਵੀ ਜੀਐਸਟੀ ਦੇ ਅੰਦਰ ਰਜਿਸਟਰਡ ਨੇਗੇ ਪਰ ਲੇਕਿਨ ਕੁਝ ਲੋਕ ਜਾਲੀ ਫਰਜੀ ਫਰਮਾ ਬਣਾ ਕੇ ਕੁਝ ਲੋਕ ਉਹ ਟੈਕਸ ਪੇਰੋਂ ਦਾ ਪੈਸਾ ਜਿਹੜਾ ਉਹ ਆਪਣੀ ਹੱਡ ਭਨਵੀ ਕੀਮਤ ਕਮਾਈ ਕਰਕੇ ਹੱਡ ਭਨਵੀ ਕਮਾਈ ਕਰਕੇ ਸਰਕਾਰ ਨੂੰ ਦਿੰਦੇ ਸੀਗੇ ਉਹ ਕਾਂਗਰਸ ਦੇ ਰਾਜ ਦੇ ਵਿੱਚ ਰਾਸਤੇ ਵਿੱਚ ਲੁਟ ਲਿਆ ਜਾਂਦਾ ਸੀਗਾ ਇਸੇ ਗੱਲ ਕਰਕੇ ਜਦੋਂ ਅਸੀਂ ਇਮਾਨਦਾਰੀ ਨਾਲ ਪੈਸਾ ਇਕੱਠਾ ਕਰਨਾ ਸ਼ੁਰੂ ਕੀਤਾ ਤਾਂ ਬਹੁਤ ਸਾਰੇ ਕਾਂਗਰਸੀ ਟੜਫ ਰਹੇ ਸੀਗੇ ਬਹੁਤ ਸਾਰੇ ਭਾਰਤੀ ਜਨਤਾ ਪਾਰਟੀ ਦੇ ਲੋਕ ਟੜਫ ਰਹੇ ਸੀ ਜਿਨ੍ਹਾਂ ਦੀ ਸਾਹ ਜਿਨ੍ਹਾਂ ਦੀ ਭਾਈਵਾਲ ਉਹਨਾਂ ਲੋਕਾਂ ਦੇ ਨਾਲ ਸੀ ਜਿਹੜੇ ਰਾਸਤੇ ਵਿੱਚ ਸਾਡਾ ਖਜ਼ਾਨਾ ਰੋਟ ਲੈਂਦੇ ਸੀ ਇਸੇ ਗੱਲ ਕਰਕੇ ਉਹ ਲੋਕ ਤਰਫ ਦੇ ਦੇਗੇ 5 ਸਾਲਾਂ 'ਚ 6342 ਕਰੋੜ ਰੁਪਏ ਔਰ 3 ਸਾਲਾਂ 'ਚ 62733 ਕਰੋੜ ਰੁਪਏ ਸੋ ਲਗਾਤਾਰ ਜਿਹੜੀ ਜੀਐਸਟੀ ਦੀ ਕਲੈਕਸ਼ਨ ਆ ਜੇ ਮੈਂ ਪਿਛਲੇ ਸਾਲ ਦੀ ਗੱਲ ਕਰਾਂ 23600 42 ਕਰੋੜ ਰੁਪਿਆ ਯਾਨੀ 13 ਫੀਸਦੀ ਤੋਂ ਵੱਧ ਜਿਹੜੀ ਆ ਕਲੈਕਸ਼ਨ ਪੰਜਾਬ 'ਚ ਪਿਛਲੇ ਸਾਲ ਹੋਈ ਕਿਉਂਕਿ ਪਿਛਲੇ ਕਾਫੀ ਲੰਬੇ ਅਰਸੇ ਤੋਂ ਅਸੀਂ ਦੇਖ ਰਹੇ ਸੀ ਕਿ ਪੰਜਾਬ ਦੇ ਅੰਦਰ ਕੁਝ ਜਾਲੀ ਫਰਜੀ ਫਰਮਾ ਬਣਾ ਕੇ ਫੇਕ ਬਿਲਿੰਗ ਹੁੰਦੀ ਸੀ ਫੇਕ ਇਨਵੌਇਸ ਹੁੰਦੀ ਸੀਗੀ ਜਾਲੀ ਫਰਮਾ ਬਣਾ ਲੀਆਂ ਸੈਂਟਰ ਤੇ ਰਜਿਸਟਰ ਕਰਵਾ ਲਿਆ ਕੇਂਦਰ ਸਰਕਾਰ ਕੋਲੇ ਰਜਿਸਟਰ ਕਰਵਾ ਲਿਆ ਔਰ ਫੇਰ ਫੇਕ ਆਈਟੀਸੀ ਕ੍ਰੀਏਟ ਕਰਕੇ ਪੰਜਾਬ ਸਰਕਾਰ ਦਾ ਪੈਸਾ ਸੈਂਟਰ ਸਰਕਾਰ ਦਾ ਪੈਸਾ ਜਿਹੜਾ ਟੈਕਸ ਪੇਅਰ ਦੇ ਦੇਣਗੇ ਲੋਕ ਦਿੰਦੇ ਨੇਗੇ ਉਹ ਰਾਸਤੇ ਵਿੱਚ ਲੁੱਟੇ ਲੁੱਟ ਕੇ ਲੈ ਜਾਂਦੇ ਸੀਗੇ ਪਿਛਲੇ ਦਿਨ ਲਗਾਤਾਰ ਇਨਸਪੈਕਸ਼ਨਾਂ ਦਾ ਦੌਰ ਚੱਲ ਰਿਹਾ ਸੀਗਾ ਅਸੀਂ ਉਹਨਾਂ ਫੇਕ ਫਰਮਾਂ ਨੂੰ ਜਿਹੜੀਆਂ ਜਾਲੀ ਫਰਮਾਂ ਸੀਗੀਆਂ ਉਹਨਾਂ ਨੂੰ ਫੜਨ ਦੇ ਲਈ ਸਾਡਾ ਬੈਂਕ ਵੇ ਨੇ ਕੰਮ ਕੀਤਾ ਔਰ ਲਗਭਗ 195 195 ਫਰਮਾਂ ਜਿਹੜੀਆਂ ਉਹ ਆਇਡੈਂਟੀਫਾਈ ਕੀਤੀਆਂ ਗਈਆਂ ਔਰ ਜਿਨ੍ਹਾਂ ਦਾ ਲਗਭਗ 76 ਕਰੋੜ ਰੁਪਇਆ 76 ਕਰੋੜ ਰੁਪਇਆ ਜਿਹੜਾ ਇਨਪੁਟ ਟੈਕਸ ਕ੍ਰੈਡਿਟ ਸੀਗਾ ਜਿਹੜਾ ਉਹ ਜਾਲੀ ਕਲੇਮ ਕਰ ਰਹੀਆਂ ਸੀ ਫਰਜ਼ੀ ਤੌਰ ਤੇ ਕਲੇਮ ਕਰ ਰਹੀਆਂ ਸੀਗੀਆਂ ਉਹ ਵੀ ਬਲੌਕ ਕੀਤਾ ਗਿਆ ਕਿਉਂਕਿ ਇਹ ਸਾਰੀਆਂ ਫਰਮਾਂ ਇਹਨਾਂ ਵਿੱਚੋਂ 134 ਫਰਮਾਂ 134 ਫਰਮਾਂ ਉਹ ਸੀਗੀਆਂ ਜਿਹੜੀਆਂ ਐਡਜਿਸਟ ਨਹੀਂ ਕਰਦੀਆਂ ਸੀ ਯਾਨੀ ਕਿ ਬਿਲਾ ਦਾਦਾਨ ਪ੍ਰਦਾਨ ਇਨਵੌਇਸਸ ਦਾ ਦਾਨ ਪ੍ਰਦਾਨ ਫੇਕ ਬਿਲਿੰਗ ਕਟਲਾ ਦੀ ਨੂੰ ਆਪਾਂ ਕਹਿ ਦਿੰਦੇ ਹਾਂ ਜਾਲੀ ਬਿੱਲੇ ਸ਼ੂ ਕਰਨਾ ਜਾਰੀ ਸੀਗਾ ਔਰ 134 ਜਿਹੜੀਆਂ ਉਹ ਨੌਨ ਐਗਜ਼ਿਸਟ ਹੀ ਗਿਆ ਯਾਨੀ ਕਿ ਰਜਿਸਟਰ ਹੋ ਗਈਆਂ ਬਾਅਦ ਬੰਦ ਕਰ ਦਿੱਤੀਆਂ ਗਈਆਂ ਕਿਸੇ ਨਾ ਕਿਸੇ ਕਾਰਨ ਜਾਂ ਉਹਨਾਂ ਨੂੰ ਕੋਈ ਹੋਰ ਤਰੀਕਾ ਦੇ ਕੇ ক্লোਜ਼ ਕਰ ਲਿਆ ਗਿਆ ਪਰ ਲੇਕਿਨ ਉਹਨਾਂ ਦੇ ਨਾਮ ਦੇ ਉੱਤੇ ਬਿਲਿੰਗ ਜਿਹੜੀ ਸੀਗੀ ਉਹ ਪੰਜਾਬ 'ਚ ਹੁੰਦੀ ਰਹੀ ਇਹਨਾਂ ਵਿੱਚੋਂ 126 ਜਿਹੜੀ ਇੰਪੋਰਟੈਂਟ ਗੱਲ ਆ 126 ਫਰਮਾਂ ਹੋਣ ਅਗੀਆਂ ਜਿਹੜੀਆਂ ਸੈਂਟਰਲ ਜੂਰਡਿਕਸ਼ਨ ਦੇ ਅੰਦਰ ਰਜਿਸਟਰਡ ਸੀਗੀਆਂ ਜਿਹੜੀਆਂ ਕਿ ਕੇਂਦਰ ਸਰਕਾਰ ਦੇ ਕੋਲੇ ਰਜਿਸਟਰਡ ਸੀਗੀਆਂ ਕਿਉਂਕਿ ਇੱਕ ਤਾਂ ਸਟੇਟ ਸਰਕਾਰ ਰਜਿਸਟਰ ਕਰਦੀ ਆ ਇੱਕ ਫਰਮ ਤੁਸੀਂ ਸਟੇਟ ਸਰਕਾਰ ਕੋਲੇ ਜਾਓਗੇ ਪੰਜਾਬ ਸਰਕਾਰ ਕੋਲੇ ਜਾਓਗੇ ਤੁਹਾਡੀ ਪ੍ਰੋਪਰ ਵੈਰੀਫਿਕੇਸ਼ਨ ਹੋ ਕੇ ਤੁਹਾਡੀ ਫਿਜ਼ੀਕਲ ਵੈਰੀਫਿਕੇਸ਼ਨ ਹੋ ਕੇ ਤੁਹਾਡਾ ਕਿੱਥੇ ਕਾਰੋਬਾਰ ਰਜਿਸਟਰ ਕਰਦਾਗਾ ਤੁਸੀਂ ਕਿੱਥੇ ਤੁਹਾਡਾ ਪੈਨ ਕਾਰਡ ਲਾ ਕਿੱਥੇ ਤੁਹਾਡਾ ਵਿਲਿੰਗ ਹੁੰਦੀ ਆ ਉਹਦੀ ਫਿਜ਼ੀਕਲ ਵੈਰੀਫਿਕੇਸ਼ਨ ਹੋ ਕੇ ਅਸੀਂ ਆਪਦਾ ਰਜਿਸਟ੍ਰੇਸ਼ਨ ਜਿਹੜੀ ਆ ਉਹ ਸਟੇਟ ਈਸ਼ੂ ਕਰਦਾਗਾ ਪਰ ਲੇਕਿਨ ਦੂਜੇ ਪਾਸੇ ਸੈਂਟਰ ਵੱਲੋਂ ਜਦੋਂ ਕੋਈ ਵੀ ਬੰਦਾ ਉਹਨਾਂ ਦੇ ਪੋਰਟਲ ਤੇ ਜਾਂਦਾ ਉਹ ਤੁਰੰਤ ਰਜਿਸਟਰ ਕਰ ਦਿੰਦੀਆਂ ਨੇ ਕਿ ਆ ਸੋ ਉਹਨਾਂ ਵਿੱਚੋਂ ਲਗਭਗ ਪੂਰੀ 126 ਸੋਰੀ 126 ਫਰਮਾਂ ਜਿਹੜੀਆਂ ਉਹ ਸੈਂਟਰਲ ਜੂਰਿਕਸ਼ਨ ਦੇ ਅੰਦਰ ਰਜਿਸਟਰਡ ਸੀਗੀਆਂ ਇਹ ਫਰਮਾਂ ਦੇ ਅੰਦਰ ਫੋਗਸ ਬਿਲਿੰਗ ਜਿਹੜੀ ਡਿਟੈਕਟ ਕੀਤੀ ਗਈ ਬੋਗਸ ਬਿਲਿੰਗੋ ਲਗਭਗ 423 ਕਰੋੜ ਦੀ 423 ਕਰੋੜ ਦੀ ਬੋਗਸ ਬਿਲਿੰਗ ਯਾਨੀ ਇਹ ਬਿੱਲ ਜਦੋਂ ਕੱਟ ਕੀ ਕੱਟ ਦੀਆਂ ਸੀਗੀਆਂ اے ਨੇ ਬੀ ਨੂੰ ਕਟਿਆ ਬੋਗਸ ਬਿਲ ਸੀਗਾ ਉਹਦੇ ਤੇ ਆਈਟੀਸੀ ਕ੍ਰੀਏਟ ਕਰਕੇ ਉਹ ਸਟੇਟ ਦੀ ਕਿੱਟੀ ਚੋਂ ਪੈਸੇ ਕਢਵਾ ਕੇ ਲੈ ਜਾਂਦੀ ਅਸੀਂ ਕੰਮ ਕੋਈ ਵੀ ਨਹੀਂ ਕੀਤਾ ਨਾ ਕੁਝ ਵੇਚਿਆ ਨਾ ਕੁਝ ਲਿਆ ਫੇਕ ਫਰਮਾ ਰਹੀ ਕਾਰੋਬਾਰ ਦਿਖਾ ਕੇ ਕਿ ਮੈਂ ਜੀ ਇਹਦੇ ਅੰਦਰ ਆਹ ਰੌ ਮਟੀਰੀਅਲ ਜਾਰੀ ਕੀਤਾ ਸੀਗਾ ਆ 100 ਰੁਪਏ ਦਾ ਰੌ ਮਟੀਰੀਅਲ ਸੀਗਾ ਜੀ 120 ਰੁਪਏ ਦਾ ਆ ਪੈਨ ਬਣ ਗਿਆ ਜੀ ਉਹਦੇ ਚ ਮੇਰਾ ਹੁਣ ਆਈਟੀਸੀ ਦੇ ਦੋ ਫੇਕ ਯਾਨੀ ਕਿ ਸਾਰਾ ਕੁਝ ਫੇਕ ਕਰਕੇ ਉਹ ਅਸੀਂ 423 ਕਰੋੜ ਰੁਪਏ ਜਿਹੜਾ ਉਹ ਡਿਟੈਕਟ ਕੀਤਾਗਾ ਇਸ ਤੋਂ ਬਿਨਾ ਜੇ ਮੈਂ ਸਿੱਧੀ ਗੱਲ ਕਰਾਂ ਕਿ ਹੁਣ ਤੱਕ 골ਡ ਬੇਸ ट्रांजैक्शन ਸੋਨੇ ਦੇ ਆਧਾਰ ਦੇ ਉੱਤੇ ਜਿਹੜੇ ट्रांजैक्शन ਹੋਏ ਕੋਲ ਬੇਸ ਕੋਲੇ ਦੇ ਆਧਾਰ ਤੇ ट्रांजैक्शन ਹੋਏ ਤੇ ਹੋਰ ਕੰਮਾਂ ਦੇ ਅੰਦਰ ਅਦਰ ਜਿਹੜੀਆਂ ਬੋਗਸ ट्रांजैक्शन ਨੇਗੇ ਉਹਨਾਂ ਦੀ ਪੂਰੀ ਮੈਂ ਸਮਰੀ ਤੁਹਾਡਾ ਨਾਲ ਸ਼ੇਅਰ ਕਰ ਰਿਆਂਗਾ ਕਿ ਜਿਹੜਾ 골ਡ 베ਸਡ 골ਡ ਵੇਸਟੇ ਦੇ ਉੱਤੇ ਸੋਨੇ ਦੇ ਆਧਾਰ ਦੇ ਉੱਤੇ ਜਿਹੜੇ ਕੰਮ ਕਰਦੇ ਨੇ 900 ਕਰੋੜ ਰੁਪਏ ਦੀ ਜਿਹੜੀ ਆ ਬੋਗਸ ਵਿਲਿੰਗ ਕੀਤੀ ਗਈ 900 ਕਰੋੜ ਦੀ ਬੋਗਸ ਵਿਲਿੰਗ ਕੀਤੀ ਗਈ ਜਿਹਦੇ ਅੰਦਰ ਅਸੀਂ 21 ਕਰੋੜ ਰੁਪਇਆ ਲੁਧਿਆਣੇ ਦੀ ਫਰਮ ਦਾ ਉਹ ਬਲਾਕ ਕੀਤਾ 21 ਕਰੋੜ ਰੁਪਏ ਦੇ ਡਾਣੇ ਦੀ ਫਰਮ ਦਾ ਬਲਾਕ ਕੀਤਾ ਇਸੇ ਤਰੀਕੇ ਜਿਹੜੇ ਕੋਲ ਦੀਆਂ ਟਰਾਂਜੈਕਸ਼ਨ ਸੀਗੀਆਂ ਜਿਹੜੇ ਕੋਲੇ ਦੀਆਂ ਟਰਾਂਜੈਕਸ਼ਨ ਸੀਗੀਆਂ ਜਿਹੜੇ ਮੋਹਾਲੀ ਖਰੜ ਕੋਟਖਪੂਰਾ ਮਾਹਲੀ ਖਰੜ ਕੋਟਖਪੂਰਾ ਉਹ 226 ਕਰੋੜ ਰੁਪਿਆ ਇਹਨਾਂ ਦੇ ਅੰਦਰ 12 ਕਰੋੜ ਦਾ ਆਈਟੀਸੀ ਅਸੀਂ ਬਲਾਕ ਕੀਤਾ ਇਸੇ ਤਰੀਕੇ ਦੂਜੇ ਛੋਟੇ-ਛੋਟੇ ਹੋਰ ਬਿਲ ਸੀਗੇ ਉਹ 586 ਕਰੋੜ ਰੁਪਏ ਦੇ 586 ਕਰੋੜ ਦੀ ਬੋਗਸ ਬਿਲਿੰਗ ਹੋਈ ਫੇਕ ਜਿਹੜੀ ਇਨਵੌਇਸ ਤੇ ਵੈਲਿਊਜ਼ ਦੇ ਕ੍ਰੀਏਟ ਕੀਤਾ ਗਿਆ ਉਹਦੇ ਵਿੱਚੋਂ ਅਸੀਂ 105 ਕਰੋੜ ਰੁਪਏ ਦੇ ਜਿਹੜੀ ਆ ਆਈਟੀਸੀ ਬਲਾਕ ਕੀਤੀ ਇਸ ਤੋਂ ਬਿਨਾ 2 ਕਿਲੋਗ੍ਰਾਮ 2 ਕਿਲੋ ਜਿਹੜਾ ਸੋਨਾ ਦਾ 2 ਕਿਲੋ 골ਡ ਜਿਹੜਾ ਵਿਦਆਉਟ ਵਿਲਿੰਗ ਉਹ ਵੀ ਜਿਹੜਾ ਅਸੀਂ ਫੜਿਆ ਉਹ ਰਾਂਚੀ ਤੋਂ ਲੁਧਿਆਣਾ ਲਿਆਂਦਾ ਜਾ ਰਿਹਾ ਸੀਗਾ ਸੋ ਮੇਰਾ ਕਹਿਣ ਦਾ ਪਾਵਾ ਲਗਾਤਾਰ ਸਾਡੇ ਜਿਹੜੇ ਯੂਨਿਟ ਨੇਗੇ ਉਹ ਟੈਕਸ ਅਵੇਜਨ ਰੋਕਣ ਦੇ ਲਈ ਲੱਗੇ ਹੋਏ ਨੇਗੇ ਲੋਕ ਸਾਨੂੰ ਟੈਕਸ ਦਿੰਦੇ ਨੇਗੇ ਪਰ ਲੇਕਿਨ ਕੁਝ ਲੋਕ ਜਾਲੀ ਫਰਜੀ ਫਰਮਾਂ ਬਣਾ ਕੇ ਪੰਜਾਬ ਦਾ ਪੈਸਾ ਰੁੱਟਣ ਲਈ ਲੱਗੇ ਹੋਏ ਨੇਗੇ ਕਿਉਂਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣੇ ਉਸ ਸਮੇਂ ਅਸੀਂ IIT ਹైదరాబాద్ ਦੇ ਨਾਲ ਅਸੀਂ IIT ਹైదరాబాద్ ਦੇ ਨਾਲ ਇਕਰਾਰ ਕੀਤਾ ਸਮਝੌਤਾ ਕੀਤਾ ਐਗਰੀਮੈਂਟ ਕੀਤਾ ਔਰ ਉਹਦੇ ਤਹਿਤ 15 ਮਾਡਿਊਲ ਜਿਹੜੇ ਨੇਗੇ ਉਹਨਾਂ ਦੇ 15 ਮਾਡਿਊਲ ਜਿਹੜੇ ਨੇ ਉਹ ਪੰਜਾਬ ਚ ਕੰਮ ਕਰ ਰਹੇ ਨੇਗੇ ਔਰ 7 ਨਵੇਂ 7 ਜਿਹੜੇ ਹੋਰ ਨਵੇਂ ਮਾਡਿਊਲ ਨੇ ਉਹ ਵੀ ਅਸੀਂ ਉਹਨਾਂ ਨੂੰ ਵੀ ਬੜੀ ਜਲਦੀ ਉਹ ਵੀ ਕਾਰਸ਼ੀਲ ਹੋ ਜਾਣਗੇ ਬੜੀ ਜਲਦੀ ਉਹ ਵੀ ਵਰਤੋਂ ਚ ਆ ਜਾਣਗੇ ਸੋ ਇਹਦੇ ਨਾਲ ਅਸੀਂ ਜਿਹੜੀ ਆ ਹੁਣ ਤੱਕ ਇਸ ਐਜੀਟੀ ਹైదరాబాద్ ਦੇ ਰਾਹੀਂ ਲਗਭਗ 1877 ਕਰੋੜ ਰੁਪਏ 1870 ਕਰੋੜ ਰੁਪਏ ਜਿਹੜਾ ਹੁਣ ਤੱਕ ਕੈਸ਼ ਦੇ ਅੰਦਰ ਰਿਕਵਰ ਕਰ ਚੁੱਕੇ ਆ ਇਸ ਤੋਂ ਬਿਨਾ ਬਿੱਲ ਆ ਇਨਾਮ ਪਾਓ ਦੇ ਅੰਦਰ ਲਗਭਗ 4880 ਖਪਤਕਾਰਾਂ ਨੇ ਕੰਜ਼ਿਊਮਰ ਨੇ ਆਪਣਾ ਇਸ ਸਕੀਮ ਦੇ ਅੰਦਰ ਅਜ਼ਮਾਇਆ ਔਰ 2 ਕਰੋੜ 99 ਲੱਖ ਰੁਪਏ ਜਿਹੜਾ ਉਸ ਇਨਾਮ ਵੀ ਜਿਹੜੇ ਲੋਕਾਂ ਨੂੰ ਤਕਸੀਮ ਕੀਤੇ ਇਸ ਤੋਂ ਬਿਨਾ ਮੇਰਾ ਬਿੱਲ ਐਪ ਦੇ ਉੱਤੇ ਵੀ ਮੇਰਾ ਬਿੱਲ ਐਪ ਦੇ ਉੱਤੇ ਵੀ ਬਹੁਤ ਸਾਰੀਆਂ ਜਿਹੜੀਆਂ ਲੋਕਾਂ ਨੇ ਆਪਣੇ ਬਿੱਲ ਚੈੱਕ ਕੀਤੇ ਉਹਦੇ ਰਾਹੀਂ ਵੀ ਲਗਭਗ 9 ਕਰੋੜ ਰੁਪਏ ਦਾ ਜਿਹੜਾ ਜੁਰਮਾਨਾ ਉਹ ਲਾਇਆ ਗਿਆ ਸੋ ਜਿੰਨਾਂ ਚ ਗਲਤੀਆਂ ਸੀਗੀਆਂ ਸੋ ਮੇਰਾ ਕਹਿਣ ਦਾ ਪਾਵਾ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਜਿਹੜਾ ਲੋਕ ਤਖਤ 'ਤੇ ਦੇ ਨੇ ਗੇ ਮਾਨਦਾਰੀ ਦੇ ਨਾਲ ਜਿਹੜਾ ਅੰਦਰ ਫਰਜੀ ਇੱਕ ਮਾਫੀਆ ਬਣਿਆ ਆ ਸੀਗਾ ਜਿਹੜਾ ਇੱਕ ਜਾਲੀ ਬਿਲਾ ਵਾਲਾ ਮਾਫੀਆ ਬਣਿਆ ਆ ਸੀਗਾ ਜਿਹਨੂੰ ਮੈਂ ਸਮਝਦਾ ਕਾਂਗਰਸ ਪਾਰਟੀ ਪ੍ਰੋਟੈਕਟ ਕਰਦੀ ਆ ਇਹਨੂੰ ਸਮਝਣਾ ਭਾਰਤੀ ਜਨਤਾ ਪਾਰਟੀ ਪ੍ਰੋਟੈਕਟ ਕਰਦੀ ਆ ਜਿਹਨੂੰ ਅਕਾਲੀ ਦਲ ਪ੍ਰੋਟੈਕਟ ਕਰਦਾਗਾ ਕਿਉਂਕਿ ਉਹਨਾਂ ਦੇ ਸਮੇਂ ਟੈਕਸੇਸ਼ਨ ਦੇ ਅੰਦਰ ਵੀ ਇੱਕ ਡਿਫਰੈਂਟ ਕਿਸਮ ਦਾ ਮਾਫੀਆ ਚਲਾਇਆ ਗਿਆ ਉਹਨਾਂ ਦੇ ਅੰਦਰ ਜਿੱਥੇ ਸ਼ਰਾਬ ਦਾ ਮਾਫੀਆ ਚੱਲਦਾ ਸੀ ਜਾਂ ਰੇਤ ਦਾ ਮਾਫੀਆ ਚੱਲਦਾ ਸੀਗਾ ਇੱਕ ਟੈਕਸੇਸ਼ਨ ਦਾ ਮਾਫੀਆ ਵੀ ਉਹਨਾਂ ਨੇ ਚਲਾਇਆ ਸੀਗਾ ਅੱਜ ਉਹ ਆਪਣੇ ਉਹਨਾਂ ਟੈਕਸੇਸ਼ਨ ਦੇ ਮਾਫੀਆ ਨੂੰ ਪ੍ਰੋਟੈਕਟ ਕਰਨ ਦੇ ਲੱਗੇ ਹੋਏ ਨੇਗੇ ਤਾਂ ਹੀ ਕਹਿੰਦੇ ਨੇ ਕਿ ਟੈਰਰਿਜ਼ਮ ਆ ਗਿਆ ਭਾਈ ਤੁਸੀਂ ਜਾਲੀ ਬਿਲਾਣ ਨੂੰ ਪ੍ਰੋਟੈਕਟ ਕਰ ਰਹੇ ਹੋ ਫਰਜੀ ਬਿਲਾਣ ਨੂੰ ਪ੍ਰੋਟੈਕਟ ਕਰ ਰਹੇ ਹੋ ਤੁਸੀਂ ਟੈਕਸਪੇਅਰ ਦਾ ਲੁਟਰਣ ਨੂੰ ਪ੍ਰੋਟੈਕਟ ਕਰ ਰਹੇ ਹੋਗੇ ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਅਕਾਲੀ ਦਲ ਬੀਜੇਪੀ ਵਾਲੇ ਜਿਹੜੇ ਨੇ ਕਿ ਉਹ ਲੋਕਾਂ ਦਾ ਜਿਹੜਾ ਖੂਨ ਪਸੀਨੇ ਦੀ ਕਮਾਈ ਆ ਜਿਹੜੇ ਲੁਟੇਰੇ ਨੇਗੇ ਉਹਨਾਂ ਨੂੰ ਪ੍ਰੋਟੈਕਟ ਕਰਦੇ ਨੇਗੇ ਇਸੇ ਗੱਲ ਕਰਕੇ ਰੌਲਾ ਪਾਉਂਦੇ ਨੇ ਆ ਮੈਂ ਤੁਹਾਨੂੰ ओरिजिनल ਸੀਟ ਲੈ ਕੇ ਆਇਆਗਾ ਕਿ ਕਿਸ ਤਰ੍ਹਾਂ ਸੀ 900 ਕਰੋੜ ਰੁਪਏ ਦੀ ਫੇਕ ਜਾਲੀ ਇਨਵੌਇਸ 골ਡ ਦੇ ਅੰਦਰ ਕੋਲੇ ਦੇ ਅੰਦਰ 226 ਅੱਧੇ ਦੂਜੀਆਂ ट्रांजੈਕਸ਼ਨ ਦੇ ਉਹਦੇ ਅੰਦਰ 586 ਇਹ ਜਿਸੀ ट्रांजੈਕਸ਼ਨ ਜਿਹੜੀਆਂ ਨੇ ਉਹ ਪੰਜਾਬ 'ਚ ਫੜੀਆਂ ਨੇਗੀਆਂ ਸੋ ਉਹਨਾਂ ਫਰਮਾਂ ਦੇ ਅਸੀਂ ਲਾਇਸੈਂਸ ਕੈਨਸਲ ਕਰਨ ਦੇ ਲਈ ਜਿਹੜੀਆਂ ਸੈਂਟਰ ਕੋਲੇ ਨੇਗੀਆਂ ਅਸੀਂ ਸੈਂਟਰ ਜੂਰਿਸਡਿਕਸ਼ਨ ਦੇ ਅੰਦਰ ਰਜਿਸਟਰ ਹੋਣੇ ਰਗੀਆਂ ਕੇਂਦਰ ਸਰਕਾਰ ਨੂੰ ਲਿਖਿਆਗਾ ਔਰ ਜਿਹੜੀਆਂ ਪੰਜਾਬ ਦੇ ਅੰਦਰ ਰਜਿਸਟਰਡ ਨੇਗੀਆਂ ਉਹਨਾਂ ਦੇ ਜਿਹੜੇ ਲਾਇਸੈਂਸ ਰ ਸੀ ਤੁਰੰਤ ਰਜਿਸਟ੍ਰੇਸ਼ਨ ਜਿਹੜੀ ਉਹਨੂੰ ਤੁਰੰਤ ਰੱਦ ਕੀਤੀ ਆ ਸੋ ਤਾਂ ਕਿ ਕੋਈ ਵੀ ਜਿਹੜਾ ਫੇਕ ਇਨਵੌਇਸ ਦੇ ਆਧਾਰ ਦੇਤੇ ਫੇਕ ਵਿਲਾ ਦੇ ਆਧਾਰ ਦੇਤੇ ਕਿਸੇ ਕਿਸਮ ਦਾ ਕਾਰੋਬਾਰ ਪੰਜਾਬ ਚ ਨਾ ਕਰ ਸਕੇ ਮਾਈ ਬਿਲ ਜਿਹੜੀ ਐਪ ਆ ਜੀ ਉਹਦੇ ਨਾਲ ਹੀ ਜਿਹੜਾ ਤੁਸੀਂ ਦੱਸਿਆ ਵੀ 9 ਕਰੋੜ ਰੁਪਏ ਜੁਰਮਾਨੇ ਪਾਏ ਜੀ ਫਾਈ ਚੈੱਕ ਕੀ ਕਰਕੇ ਫੇਕ ਨਿਕਲੇ ਕਿੱਥੋਂ ਦੀਆਂ ਹੈਗੀਆਂ ਜੀ ਜਿਆਦਾ ਕਲੀ ਮੇਰਾ ਬਿਲ ਐਪ ਜਿਹੜਾ ਹੈਗਾ ਜੀ ਉਸ ਬਿੱਲ ਦੇ ਉੱਤੇ ਜਦੋਂ ਬਿੱਲ ਆ ਨਾਮ ਪਾਉ ਐਪ ਆ ਨਾ ਜੀ ਉਹ ਮੇਰਾ ਬਿੱਲ ਐਪ ਆ ਉਹਦੇ ਅੰਦਰ ਤੁਸੀਂ ਕੋਈ ਚੀਜ਼ ਪਰਚੇਜ਼ ਕੀਤੀ ਉਹ ਪਰਚੇਜ਼ ਦਾ ਬਿੱਲ ਸੀ ਜਿਹੜਾ ਜਾਲੀ ਨਿਕਲਿਆ ਇੱਕ ਤਾਂ ਜੇ ਅਸਲੀ ਬਿੱਲਾ ਤਾਂ ਤੁਹਾਨੂੰ ਉਹ ਤੁਹਾਡਾ ਨਾਮ ਜਿਹੜਾ ਲੱਕੀ ਕੂਪਨ ਚੱਲਿਆ ਗਿਆ ਤੁਹਾਨੂੰ ਲੱਕੀ ਨਾਮ ਮਿਲੇਗਾ ਜਿਹੜਾ ਤੁਸੀਂ ਉਸੇ ਐਪ ਦੇ ਅੰਦਰ ਜੋ ਤੁਸੀਂ ਕੋਈ ਬਿੱਲ ਪਾਇਆ ਤਾਂ ਜਾਲੀ ਨਿਕਲਿਆ ਗਿਆ ਉਹਦੇ ਅੰਦਰ ਜਿਹੜਾ ਇਹ ਜਿਹੜੇ ਲੱਗੇ ਜਰਮਾਨੇ ਲਾਏ ਗਏ ਨੇ 9 ਕਰੋੜ 7 ਲੱਖ ਤੋਂ ਉੱਪਰ ਕ੍ਰਿਮੀਨਲ ਪਰਚਾ ਵੀ ਪੜਾਈ ਜਿਉਂਨੇ ਕਿਉਂਕਿ ਉਹਦੇ ਲਈ ਨਹੀਂ ਨਹੀਂ ਉਹਦੇ ਲਈ ਜਿਹੜੀ ਜੀਐਸਟੀ ਦੇ ਅੰਦਰ ਇੱਕ ਪਰਟੀਕਲ ਜੂਰਿਡਿਕਸ਼ਨ ਜਿਹੜੀ ਡਿਫਾਈਨ ਕੀਤੀ ਗਈ ਆ ਕਿ ਉਸ ਜੂਰਿਡਿਕਸ਼ਨ ਚ ਜਿਹੜੇ ਬਿਲ ਆਉਂਦੇ ਨੇ ਉਹਨਾਂ ਦੇ ਅੰਦਰ ਹੀ ਕ੍ਰਿਮੀਨਲ ਐਕਟ ਜਿਹੜਾ ਉਹ ਲੱਗ ਹੋ ਸਕਦਾਗਾ ਅਦਰਵਾਈਜ਼ ਜਿਹੜਾ ਹੈਗਾ ਉਹਨਾਂ ਤੋਂ ਰਿਕਵਰੀ ਉਹਨਾਂ ਨੂੰ ਪੀਨਲ ਜਿਹੜੀ ਪੈਨਲਟੀ ਆ ਉਹੀ ਲਾਈ ਜਾ ਸਕਦੀ ਹੈ ਸਵਾਸਾ ਜਿਹੜੀਆਂ ਅਸੀਂ ਫਰਮੀਆਂ ਫਰਮਾਨੇ ਟੋਟਲ ਕਿੰਨੀ ਅਪਲੋਡ ਕਰਦੇ ਆ ਅੰਜ਼ੀ ਰੋਕੀ ਗਈ ਹੈ ਹੈ ਜੀ ਜਿਹੜੀਆਂ ਫਰਮੀਆਂ ਕਰਨਾ ਤੁਸੀਂ ਦੱਸਿਆ ਅਗੇ ਇਹਨਾਂ ਦੀ ਟੋਟਲ ਕਿੰਨੀ ਆਈਟੀਸ ਟੋਟਲ ਆਈਟੀਸੀ ਜਿਹੜੀ ਆ ਉਹ 76 ਕਰੋੜ ਰੁਪਏ ਦੀ ਜਿਹੜੀ ਆ 195 ਅਗਸਤ ਚੋਂ ਰੋਕੀ ਗਈ ਹੈ ਹਾਂ ਜੀ ਸਰ ਤੁਸੀਂ ਦੱਸਿਆ ਕਿ ਜਦੋਂ ਪਹਿਲਾਂ ਦੇ ਲੈ ਆਪ ਲੋਕ ਕਿਤੇ ਉਹ ਪਰਟੀ ਨਹੀਂ ਚਲਾ ਆ ਮੇਰੇ ਕੰਜ਼ਿਊਮਰ ਦੇ ਫੋਰਮ ਦਾ ਸਰ ਹਾਂ ਅੰਸਰ ਮੈਕ੍ਰੋ ਵਾਲਾ ਜਿਹੜਾ ਉਹ ਨੂੰ ਕੁਝ ਨਹੀਂ ਇਹਦੇ ਨਾਲ ਇਹ ਆ ਵੀ ਉਹ ਕੰਜ਼ਿਊਮਰ ਜਿਹੜਾ ਨੈਕਸਟ ਟਾਈਮ ਲਈ ਅਵੇਅਰ ਹੋ ਗਿਆ ਉਹ ਉਸੇ ਫਰਮ ਤੋਂ ਜਾ ਕੇ ਆਪਣਾ ਸਾਮਾਨ ਖਰੀਦੂਗਾ ਜਿਹੜੀ ਫਰਮ ਠੀਕ ਤੱਕ ਨਾ ਕੰਮ ਕਰ ਦਿਆ ਔਰ ਆਇਡੈਂਟੀਫਾਈ ਹੋ ਗਿਆ ਕਿ ਹਾਂਜੀ ਉਹ ਅੱਛਾ ਜਿਹੜਾ ਅਵੇਅਰ ਕੰਜ਼ਿਊਮਰ ਆਗਾ ਉਹਨੂੰ ਸਮਝ ਆ ਗਈ ਔਰ ਉਹ ਪੰਜਾਬ ਦੇ ਦੇਸ਼ ਦੇ ਜਿਹੜਾ ਟੈਕਸ ਸਿਸਟਮ ਆ ਉਹਦੇ ਅੰਦਰ ਯੋਗਦਾਨ ਵੀ ਪਾ ਰਿਹਾਗਾ ਸੋ ਅਗੇ ਨੂੰ ਉਹ ਅੱਛੇ ਤਰੀਕੇ ਨਾਲ ਜਿਹੜਾ ਆਪਣਾ ਸਮਾਨ ਵੀ ਖਰੀਦੂਗਾ ਔਰ ਦੂਸਰਾ ਉਹ ਫਰਮ ਨੂੰ ਜਿਹੜਾ ਹੈਗਾ ਅਸੀਂ ਪੈਨਲਾਈਜ਼ ਕਰਾਂਗੇ ਉਹਨੂੰ ਪਲੈਂਟੀਅਮ ਲਾ ਮਾ ਜੀ ਮਸਾ ਜੀ ਕਿੰਨੇ ਲਾਇਸੈਂਸ ਹਾਂਜੀ 195 ਕੁਆਇਸਰ ਪੰਜਾਬ ਨੇ ਕਿੰਨੇ ਲਾਇਸੈਂਸ ਨੂੰ ਕਵੈਸ਼ ਕੀਤਾ ਹੈ ਦੇਖੋ 126 ਜਿਹੜੇ ਨੇਗੇ ਉਹ ਸੈਂਟਰਡ ਜੂਡਿਕਸ਼ਨ ਦੇ ਵੰਡਦੇ ਨੇਗੇ ਰਿਮੇਨਿੰਗ ਜਿਹੜੇ ਨੇਗੇ ਉਹ ਪੰਜਾਬ ਦੇ ਸਾਰੇ ਕੈਨਸਲ ਕੀ ਤੁਸੀਂ ਰੱਦ ਕਰ ਹਾਂਜੀ ਹਾਂਜੀ 900 ਕਰੋੜ ਰੁਪਏ ਦਾ 골ਡ ਦਾ ਸੈਲਸ ਸੀ ਲੁਧਿਆਣਾ ਦਾ ਸੀ ਜੀ ਬਿਲਿੰਗ ਉਹਦੇ ਵਿੱਚੋਂ 21 ਕਰੋੜ ਦੀ ਇਹ ਦਸਵਾਸ ਤੋਂ ਟੋਟਲ ਬロッਕ ਹੈ ਤੇ ਉਹ ਗਵਰਨਮੈਂਟ ਦੇ ਖਾਤੇ ਚ ਆਏਗਾ ਸਿੱਧਾ ਜੀ ਨਹੀਂ ਨਹੀਂ 900 ਕਰੋੜ ਰੁਪਏ ਦੇ ਉਹਨਾਂ ਨੇ ਜਾਲੀ ਬਿਲਿੰਗ ਬਿਲਿੰਗ ਕੀਤੀ ਉਹਦੇ ਅੰਦਰ ਆਈਟੀਸੀ ਕਲੇਮ ਕੀਤਾ 21 ਕਰੋੜ ਦਾ ਜੀ ਉਹ ਅਸੀਂ ਬਲੌਕ ਕੀਤਾ ਕਿ 21 ਕਰੋੜ ਰੁਪਏ ਤੁਹਾਨੂੰ ਨਹੀਂ ਮਿਲੂਗਾ ਤੁਹਾਡੇ ਬਿੱਲ ਸਾਰੇ ਉਹ ਫੇਕ ਨੇ ਕਿ ਇਸ ਤੋਂ ਬਿਨਾ 2 ਕਿਲੋ ਸੋਨਾ ਜਿਹੜਾ ਉਹ ਉਹ ਵੀ ਰਿਕਵਰ ਕੀਤਾਗਾ ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਆ ਕਿ ਇਹਦਾ ਜਿਹੜਾ ਹੈਗਾ ਲਿੰਕ ਕਿਥੇ ਨਾਲ ਜੁੜਦਾ ਹੈ 400 ਤੋਂ 100 ਕਰੋੜ ਫੋਕਸ ਕਰੀਂ ਪਾ ਰਹੇ ਹੋ ਇਹ ਕਿਹੜੇ ਟ੍ਰੇਡ ਹੈ ਸਾਰੀ ਬੋਲ ਨਹੀਂ ਕੋਈ ਫੋਰੀ ਟ੍ਰੇਡ ਨਹੀਂ ਨਹੀਂ ਇਹਦੇ ਸਾਰੇ ਹੋਟ ਟ੍ਰੇਡ ਵੀ ਕਾਫੀ ਚੱਲਦੇ ਨੇ ਮੈਕਸਿਮਮ ਬੋਗਸ ਬਿਲਿੰਗ ਜਿੱਦਾਂ ਮੈਸਵਨਾਂ ਕੋਲੇ ਦੇ ਅੰਦਰ ਜਾਂ ਲੋਹੇ ਦੇ ਅੰਦਰ ਜ਼ਿਆਦਾਤਰ ਉੱਥੇ ਹੋਈ ਆ ਕਿਉਂਕਿ ਇਹਦੇ ਅੰਦਰ ਮੰਡੀ ਗੁਬਿੰਦਗੜ੍ਹ ਚ 72 ਫਰਮਾਂ ਰਜਿਸਟਰ ਕਰਦੀਆਂ ਸੀ 72 72 ਫਰਮਾਂ ਜਿਹੜੀਆਂ ਸੀਗੀਆਂ ਉਹ ਮੰਡੀ ਗੁਬਿੰਦਗੜ੍ਹ ਚ ਰਜਿਸਟਰ ਕਰਦੀਆਂ 100 ਫਰਮ ਜਿਹੜੀ ਸੀ ਉਹ ਲੁਧਿਆਣੇ ਚ ਸੀ ਲੁਧਿਆਣੇ ਤੇ ਮੰਡੀ ਗੁਬਿੰਦਗੜ੍ਹ ਦੇ ਅੰਦਰ ਇਹ ਜ਼ਿਆਦਾ ਤੰਦਾਸੀਓ ਜ਼ਿਆਦਾ ਹੁੰਦਾ ਸੀ ਸਰ ਜੀਵਨ ਸਰ ਰਿਕਵਰੀ ਕਿੰਨੀ ਹੈ ਜਿਹੜੀ ਇਹਨਾਂ ਤੋਂ ਬੰਦੀ ਹੈ ਫਿਰ ਰਿਕਵਰੀ ਨਹੀਂ ਇਹਨਾਂ ਦੇ ਆਈਟੀਸੀ ਅਸੀਂ ਬਲੌਕ ਕੀਤੇ ਨੇ ਇਹ ਸਾਡੇ ਤੋਂ ਪੈਸਾ ਨਾ ਕਢਵਾ ਦੇਣ ਇਹ ਜਾਲੀ ਕੰਮ ਕਰਕੇ ਨਾ ਜਾਲੀ ਕੰਮ ਕਰਕੇ ਪੰਜਾਬ ਸਰਕਾਰ ਦੀ ਲਾਇਬਿਲਟੀ ਕ੍ਰੀਏਟ ਕਰਦੀਆਂ ਸੀਗੀਆਂ ਸੈਂਟਰ ਦੀ ਲਾਇਬਿਲਟੀ ਕ੍ਰੀਏਟ ਕਰਦੀਆਂ ਸੀਗੀਆਂ ਯਾਨੀ ਕਿ ਉਹ ਬਿਨਾਂ ਕੰਮ ਕਰਈ ਸਟੇਟ ਦਾ ਠੱਗੀ ਮਾਰਦੀਆਂ ਸੀਗੀਆਂ ਬਿਨਾਂ ਕੁਛ ਤਾਨੂੰ ਦਿੱਤੇ ਬਿਨਾਂ ਕੁਛ ਲਏ ਠੀਕ ਹੈ ਨਾ ਜੀ ਉਹ ਹਵਾ ਚ ਗੱਲਾਂ ਕਰਕੇ ਜਾਲੀ ਕੰਮ ਕ੍ਰੀਏਟ ਕਰਕੇ ਉਹਦੇ ਪੈਸੇ ਕ੍ਰੀਏਟ ਲੈਦੀਆਂ ਸੀਗੇ ਇਹ ਬਹੁਤ ਵੱਡਾ ਫਰਾਦ ਸੀ ਜਿਹੜਾ ਪ੍ਰਟਾਕਿਤਾ ਇਹਨਾਂ ਨੂੰ ਬਚਾਉਣ ਦੇ ਲਈ ਹੀ ਕਾਂਗਰਸ ਪਾਰਟੀ ਤਰਲੁਮੱਛੀ ਹੁੰਦੀ ਆ ਇਹਨਾਂ ਨੂੰ ਬਚਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਬੋਲਦੀ ਆ ਹਜੇ ਜਿਹੜੀ ਇਹਨਾਂ ਦੀ ਇਨਵੈਸਟੀਗੇਸ਼ਨ ਜਾਰੀ ਆ ਜਿੰਨੇ ਵੀ ਬੰਦੇ ਮਿਲਣਗੇ ਪੋਲਿਟੀਕਲ ਬੰਦੇ ਹੋਣਗੇ ਉਹ ਵੀ ਤੁਹਾਨੂੰ ਦੱਸਾਂਗੇ ਜੀ ਇਹ ਜਿਹੜੀ ਮੁੱਢਲੀ ਇਨਫੋਰਮੇਸ਼ਨ ਆ ਅੱਜ ਤੁਹਾਡੇ ਨਾਲ ਸ਼ੇਅਰ ਕੀਤੀ ਆ ਇਹ ਸਾਰੀਆਂ ਫਰਮਾਂ ਦੀ ਬੈਕਵਰਡ ਲਿੰਕੇਜ ਕੀ ਆ ਉਹ ਵੀ ਆਈਡੈਂਟੀਫਾਈ ਕੀਤੀ ਜਾ ਰਹੀ ਆ ਕਿ ਕਿਹੜੇ ਕਿਹੜੇ ਨੇਤਾ ਜਾਂ ਕੋਈ ਹੋਰ ਲੋਕ ਜਿਹੜੇ ਨੇਗੇ ਹਾਂਜੀ ਨਹੀਂ ਹਜੇ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਣ ਤੋਂ ਫਿਰ ਅਸੀਂ ਤੁਹਾਨੂੰ ਪਾਰਟਨਰ ਦਾ ਨਾਮ ਦੱਸਾਂਗੇ ਹੈ ਟੈਕਸੀਫੀਸ਼ਨ ਦੇ ਵਿੱਚ ਕੋਈ ਟਰਾਂਸਪੋਰਟ ਕੰਪਨੀ ਵੀ ਹੈ ਨਹੀਂ ਐਦਾਂ ਜਿਹੜੀ ਆ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਆ ਇਸ ਕਰਕੇ ਹਜੇ ਉਹਨੂੰ ਡਿਸਕਲੋਜ਼ ਕਰਨਾ ਉਚਿਤ ਨਹੀਂ ਹੋਊਗਾ ਸਿਰਫ ਔਰ ਸਿਰਫ ਮੈਂ ਸਮਝਦਾ ਜਿਹੜੀਆਂ ਫਰਮਾਂ ਤੁਹਾਨੂੰ ਅਸੀਂ ਦੱਸੀਆਂ ਲੱਗੀਆਂ ਕੱਲ ਨੂੰ ਉਹਨਾਂ ਦੇ ਨਾਲ ਹੋਰ ਕਈ ਫਰਮਾਂ ਇਸ ਤਰ੍ਹਾਂ ਦੀ ਐਡਜਸਟ ਕਰਦੀਆਂ ਨੇ ਜਿਹੜੀਆਂ ਉਹ ਜਲਦੀ ਨੈਟ ਚੋਂਣਗੀਆਂ ਫਿਰ ਉਹ ਸਾਰੀਆਂ ਭੱਜ ਜਾਣਗੀਆਂ ਥੈਂਕ ਯੂ ਬਿਲਕੁਲ ਅਸੀਂ ਜਿਹੜਾ ਹੈਗਾ ਅਪਲਾਈ ਕੀਤਾਗਾ ਹਾਇਰ ਹਾਇਰ ਜਿਹੜੀ ਕੋਰਟਾਂ ਚ ਜਾ ਰਹੇ ਹੈਗੇ ਹਾਇਰ ਕੋਰਟ ਜਾ ਰਹੇ ਹੈਗੇ ਸਾਈਂਡ ਪਟੀਸ਼ਨ ਦਾ ਹੈ ਭਾਈਆ ਹਾਈ ਕੋਰਟ ਰਿਵੀਊ ਪਟੀਸ਼ਨ ਦਾ ਆਲਬੇ ਵੀ ਗਨੇ ਕੋਰਟ ਚ ਜਾ ਰਹੇ ਸੀ ਕਿਸਾਨ ਉਹ ਵਿਚਾਰਦੇ ਕਿ ਕੱਲ ਕਿਸਾਨ ਨੂੰ ਦਾਤਾ ਦੇ ਰਿਹਾ ਬਹੁਤ ਬਹੁਤ ਧੰਨਵਾਦ ਉਹਨਾਂ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਜਿਹੜੀਆਂ ਮੈਂ ਸਮਝਦਾ ਪੰਜਾਬ ਦੇ ਪਾਣੀ ਨੂੰ ਬਚਾਉਣ ਦੇ ਲਈ ਆਈਆਂ ਲੱਗੀਆਂ ਉਹਨਾਂ ਸਾਰੀਆਂ ਜਥੇਬੰਦੀਆਂ ਦਾ ਵੀ ਧੰਨਵਾਦ ਕਿਉਂਕਿ ਜੇ ਪਾਣੀ ਨਹੀਂ ਰਹੇਗਾ ਤਾਂ ਮੈਂ ਸਮਝਦਾ ਖੇਤੀ ਕਿਵੇਂ ਰਹੂਗੀ ਜੇ ਆਪਾਂ ਹੋਰ ਸਾਰੀਆਂ ਚੀਜ਼ਾਂ ਤਾਂ ਹੀ ਕਲੇਮ ਕਰ ਸਕਦੇ ਹਾਂ ਜੇ ਸਾਡਾ ਪਾਣੀ ਬਚੂਗਾ ਸੋ ਪਾਣੀ ਬਚਾਉਣ ਲਈ ਜਿਹੜੀਆਂ ਵੀ ਜਥੇਬੰਦੀਆਂ ਆਈਆਂ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ